ਅੱਛਾ ਜੀ, ਮੈਂ ਪਹਿਲੀ ਵਾਰ ਸਰਪੰਚ ਬਣਿਆ। ਮੇਰਾ ਨਾਮ ਨਿਰਭੈ ਸਿੰਘ।
ਪਿੰਡ?
ਪਿੰਡ ਛਾਂਟ।
ਤੁਹਾਡੇ ਕਿੰਨੇ ਮੈਂਬਰ ਤੁਹਾਡੇ ਚੁਣੇ ਗਏ?
ਪੰਜ ਚੁਣੇ ਗਏ ਜੀ।
ਕੀ ਕੀ ਨਾਮ ਉਹਨਾਂ ਦੇ?
ਕਰਨੈਲ ਸਿੰਘ,
ਹਾਂਜੀ ਹਾਂਜੀ।
ਸੋਨਾ, ਮਨਜੀਤ ਕੌਰ, ਜਗਤਾਰ ਸਿੰਘ, ਪਰਮਜੀਤ ਕੌਰ।
ਹਾਂਜੀ। ਕੀ ਕਹਿਣਾ ਚਾਹੁੰਦੇ ਤੁਸੀਂ ਪਿੰਡ ਵਾਸੀਆਂ ਨੂੰ? ਤੁਹਾਨੂੰ ਪਿੰਡ ਵਾਸੀਆਂ ਨੇ ਚੋਣ ਮੈਦਾਨ 'ਚ ਉਤਾਰ ਕੇ ਤੁਹਾਨੂੰ ਜਿੱਤ ਹਾਸਲ ਪ੍ਰਾਪਤ ਕੀਤੀ ਤੁਸੀਂ।
ਪਿੰਡ ਹਾਂਜੀ, ਅਸੀਂ ਇਹ ਕਰਨਾ ਚਾਹੁੰਦੇ ਜੀ, ਦੂਸਰਾ ਜੀ ਜੋ ਪਿੰਡ ਦਾ ਵਿਕਾਸ, ਪਿੰਡ ਦੀ ਗਰਾਊਂਡ ਸਕੂਲ ਦੀ, ਪ੍ਰਾਇਮਰੀ ਸਕੂਲ, ਦੂਸਰਾ ਜੀ ਆਪਣੇ ਕੁਝ ਰਿਸੀਵਰ ਪਾਉਣਾ ਚਾਹੁੰਦੇ ਹਾਂ। ਇਹ ਕੰਮ ਅਸੀਂ ਕਰਨੇ ਚਾਹੁੰਦੇ ਹਾਂ। ਪੰਚਾਇਤ ਘਰ ਹੋਇਆ, ਮੜੀਆਂ ਨੂੰ ਗਲੀ ਸੜਕ ਚਾਹੀਦੀ ਆ, ਇਹ ਕੰਮ ਕਰਨਾ ਚਾਹੁੰਦੇ ਜੀ। ਜੀ ਮੈਂ ਪਿੰਡ ਦੇ ਸਹਿਯੋਗ ਨਾਲ ਕੰਮ ਕਰਨਾ ਚਾਹੁੰਦਾ। ਜੋ ਵੀ ਪਿੰਡ ਦਾ ਸਿਆਣੇ ਬੰਦੇ ਆ, ਉਹਨਾਂ ਦੀ ਰਾਏ ਲੈ ਕੇ ਚੱਲਾਂਗਾ ਜੀ। ਦੂਸਰਾ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਅਤੇ ਚਲੋ ਜੀ, ਬਹੁਤ ਵਧੀਆ ਸਰਪੰਚੀ 'ਤੇ ਚੁਣਿਆ, ਚੰਗਾ ਬੰਦਾ ਸਮਝ ਕੇ, ਅਤੇ ਮਿਹਰਬਾਨੀ, ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਨੌਸ਼ਹਿਰਾ ਪੱਤਨ। ਮੈਂ ਨਿਊ ਸਰਪੰਚ ਚੁਣਿਆ ਗਿਆ ਪਿੰਡ ਨੌਸ਼ਹਿਰਾ ਪੱਤਨ ਦਾ। ਮੇਰੇ ਨਾਲ ਜਿਹੜੇ ਮੇਰੇ ਪੰਚ ਹੈ, ਉਹ ਦਰਸ਼ਨ ਸਿੰਘ, ਕੁਲਦੀਪ ਕੌਰ, ਕੁਲਵਿੰਦਰ ਕੌਰ, ਅਮਨਦੀਪ ਕੌਰ, ਸੰਤੋਸ਼ ਕੁਮਾਰੀ, ਸਰੂਪ ਸਿੰਘ, ਲਖਵੀਰ ਕੌਰ, ਪਵਨ ਕੁਮਾਰ, ਗੁਰਜੀਤ ਸਿੰਘ। ਨੌ ਮੈਂਬਰ ਨੇ ਜੀ ਮੇਰੇ। ਅਤੇ ਸਾਡੇ ਜੋ ਵੀ ਪਿੰਡ ਦੇ ਕੰਮ ਰਹਿ ਗਏ ਆ, ਆਪਾਂ ਤੈਅ ਅਤੇ ਪਹਿਲੇ ਪਹਿਲ ਦੇ ਆਧਾਰ 'ਤੇ ਸਾਰੇ ਪਿੰਡ ਦਾ ਵਿਕਾਸ ਕਰਾਂਗੇ, ਕੰਮ ਕਰਾਂਗੇ। ਅਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਸਾਨੂੰ ਜੋ ਵੋਟਾਂ ਪਈਆਂ, ਸਾਨੂੰ ਜਿਤਾਇਆ ਵਾ, ਤਹਿ ਦਿਲੋਂ ਅਸੀਂ ਸ਼ੁਕਰੀਆ ਕਰਦੇ ਸਾਰਿਆਂ ਦਾ।
ਇਹੋ ਜਿਹੇ ਕਿਹੜੇ ਮੁੱਦੇ ਸੀ ਜਿਹੜੇ ਮੁੱਦਿਆਂ ਦੇ ਆਧਾਰ 'ਤੇ ਤੁਸੀਂ ਚੋਣ ਮੈਦਾਨ ਵਿੱਚ ਉਤਰੇ?
ਸਾਰੇ ਪਿੰਡ ਦੇ ਸਾਡੇ ਮੁੱਦੇ ਆ ਜੀ। ਅੱਜ ਤੱਕ ਵਿਕਾਸ ਚਲੋ ਸਾਡੇ ਪਿੰਡ ਦਾ ਜੋ ਵੀ ਹੋਇਆ ਵਧੀਆ ਕੀਤਾ ਪੁਰਾਣੇ ਸਰਪੰਚ ਸਾਹਿਬ ਨੇ, ਪਰ ਸਾਡੇ ਜੋ ਮੁੱਦੇ ਆ ਉਹ ਨਿਊ ਮੁੱਦੇ ਆ ਜੀ, ਨਵੀਂ ਜਨਰੇਸ਼ਨ ਦੇ ਮੁੱਦੇ ਆ। ਜਿਹੜੇ ਕੰਮ ਰਹਿ ਗਏ ਉਹਨਾਂ ਕੋਲੋਂ ਨਹੀਂ ਕੀਤੇ ਗਏ, ਇਹ ਜ਼ਰੂਰ ਕਰਾਵਾਂਗੇ।
ਠੀਕ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੈਂ ਬੂਟਾ ਰਾਮ, ਪਿੰਡ ਬੋੜਾ, ਗ੍ਰਾਮ ਪੰਚਾਇਤ ਬੋੜਾ। ਇਹ ਮੇਰੇ ਕੋਲ ਨਰੇਸ਼ ਕੁਮਾਰੀ ਸਰਪੰਚ ਪਦ ਹੈ ਜੀ। ਬਾਕੀ ਵਾਰਡ ਨੰਬਰ ਫੋਰ 'ਚੋਂ ਹੈ। ਵਨ ਵਾਰਡ ਨੰਬਰ ਵਨ 'ਚੋਂ ਹੈ ਲਵ ਕੁਮਾਰ, ਟੂ ਨੰਬਰ ਵਾਰਡ 'ਚੋਂ ਹੈਗਾ ਸੰਦੀਪ ਕੌਰ, ਥ੍ਰੀ ਨੰਬਰ ਵਾਰਡ 'ਚ ਹੈਗਾ ਦੀਪਕ ਕੌਰ, ਫੋਰ ਨੰਬਰ ਵਾਰਡ 'ਚ ਹੈਗਾ ਹਰਪਾਲ ਸਿੰਘ, ਪੰਜ ਨੰਬਰ ਵਾਰਡ 'ਚ ਹੈ ਪੂਰਨ ਸਿੰਘ।
ਕੀ ਤੁਹਾਡੇ ਵਾਈਫ ਸਰਪੰਚ ਪਹਿਲੀ ਵਾਰੀ ਬਣੇ?
ਪਹਿਲੀ ਵਾਰੀ ਬਣੀ।
ਇਹੋ ਜਿਹੇ ਕਿਹੜੇ ਮੁੱਦੇ ਸੀ ਜਿਹਨਾਂ ਮੁੱਦਿਆਂ ਦੇ ਆਧਾਰ 'ਤੇ ਤੁਸੀਂ ਸਰਪੰਚ ਦੇ ਚੋਣ ਤੇ ਮੈਦਾਨ ਵਿੱਚ ਉਤਰੇ?
ਉਸ ਪਿੰਡ ਦਿਆਂ ਨੇ ਪਾਈ ਹੈ ਕਾਰਵਾਈ ਵੀ ਤੁਹਾਨੂੰ ਵੀ ਸਰਪੰਚ ਬਣਾਉਣਾ ਚਾਹੁੰਦੇ ਹਾਂ, ਅਤੇ ਅੱਗੇ ਦੇਖੋ ਜੋ ਵੀ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ। ਕੁਛ ਸਾਡੇ ਪਿੰਡ ਦੇ ਹੋਰ ਰਹਿੰਦੇ ਕੰਮ ਥੋੜ੍ਹੇ ਇਹੋ ਜਿਹੇ ਕਰਨ ਵਾਲੇ, ਉਹ ਸਾਡੇ ਪੂਰੇ ਹੋ ਜਾਣ। ਬਾਕੀ ਬੜੀ ਧੰਨਵਾਦ ਹੈ ਸਰਕਾਰ ਦਾ ਵੀ ਇਹ ਸਾਡੇ ਵੀ ਪਿੰਡ ਵਾਲਿਆਂ ਨੇ ਸਾਨੂੰ ਚੁਣਿਆ ਹੈਗਾ, ਚੁਣਿਆ ਜੇ ਵੀ ਹੁਣ ਜਿਹੜੇ ਸਾਡੀਆਂ ਮੰਗਾਂ ਉਹ ਸਾਡੀਆਂ ਪੂਰੀਆਂ ਹੋਣ।
ਕੋਈ ਇਹੋ ਜਿਹੇ ਅਧੂਰੇ ਕੰਮ ਪਏ ਪੈਂਡਿੰਗ ਜਿਹੜੇ ਚਿਰਾਂ ਤੋਂ ਲਮ- ਲਟਕਦੇ ਹੋਣ, ਅਜੇ ਤੱਕ ਪੂਰੇ ਨਾ ਹੋਏ?
ਹਾਂਜੀ, ਦਸ ਪੰਦਰਾਂ ਸਾਲ ਤੋਂ ਜੀ ਘੱਟੋ ਘੱਟ ਦਸ ਬਾਰਾਂ ਕੰਮ ਹੈਗੇ ਜਿਹੜੇ ਇੱਦਾਂ ਹੀ ਲਟਕਣ ਡੇ ਦੇ ਹੈਗੇ।
ਕਿਹੜੇ ਕੰਮ ਨੇ ਉਹ?
ਉਸ ਜਿਹੜਾ ਪਾਣੀ ਦਾ ਨਿਕਾਸ ਆ ਉਹ ਵੀ ਪਿੰਡ ਦੇ ਛੱਪੜ ਬਣਿਆ। ਬਾਕੀ ਕੂੜਾ ਕਰਕਟ ਜੋ ਵੀ ਹੈਗਾ ਉਹ ਸੁੱਟਣ ਵਾਸਤੇ ਜਗ੍ਹਾ ਨਹੀਂ ਹੈਗੀ। ਬਾਕੀ ਹੋਰ ਜਿਹੜੀਆਂ ਸੜਕਾਂ ਦੀ ਮੁਰੰਮਤਾਂ ਹੈਗੀਆਂ ਉਹ ਵੀ ਕਰਨ ਵਾਲੀਆਂ ਹੈਗੀਆਂ। ਉਸ ਪਿੰਡ ਵਿੱਚ ਚੌਂਕਾਂ 'ਚ ਲੱਗਣ ਵਾਸਤੇ ਕੋਈ ਚੇਅਰਾਂ ਚਾਹੀਦੀਆਂ ਹੈਗੀਆਂ। ਬਾਕੀ ਪਿੰਡ ਦੇ ਵਿੱਚ ਲਾਈਟ ਦਾ ਪ੍ਰਬੰਧ ਵੀ ਚਾਹੀਦਾ ਹੈਗਾ। ਬਾਕੀ ਇੱਥੇ ਖੇਡਾਂ ਖੂਡਾਂ ਵਾਸਤੇ ਨਿਆਣਿਆਂ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ।
ਹਾਂਜੀ।
ਬਾਕੀ ਜਿਹੜਾ ਪਿੰਡ ਪਿੰਡ ਦੇ ਸਾਨੂੰ ਪਿੰਡ ਦੇ ਨਾਲ ਸਹਿਯੋਗ ਨਾਲ ਜੋ ਵੀ ਸਰਪੰਚ ਬਣਿਆ, ਇਹ ਸਾਰਿਆਂ ਦਾ ਸਹਿਯੋਗ ਹੀ ਉਹਦੇ ਕਰਕੇ ਹੀ ਬਣੇ ਆ। ਬਾਕੀ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਪਹਿਲੀ ਵਾਰੀ ਵੈਸੇ ਸਰਪੰਚੀ ਹੈਗੀ ਆ। ਹੱਥ ਜੋੜ ਕੇ ਇਹੀ ਇਹੀ ਹੈ ਸਰਕਾਰ ਨੂੰ ਵੀ ਜੋ ਵੀ ਸਾਡੇ ਕੰਮ ਹੈ ਇਹਨਾਂ ਦੇ ਤੁਸੀਂ ਯਾਨੀ ਕਿ ਵੀ ਸਰਕਾਰ ਕੋਲ ਸਾਡੀ ਇਹੀ ਮੰਗ ਹੈ ਕਿ ਵੀ ਸਾਡੇ ਇਹ ਕੰਮ ਪੂਰੇ ਕੀਤੇ ਜਾਣ। ਬਾਕੀ ਜੋ ਪਿੰਡ ਦਾ ਸਹਿਯੋਗ ਆ ਸਾਰਿਆਂ ਨਾਲ ਮਿਲ ਕੇ ਸਾਰੇ ਇਹ ਕੰਮ ਕੀਤੇ ਜਾਣਗੇ।